હું ખુશ છું દેખીને।
ਆ ਤੇਰਾ ਵਿਆਹ ਨਹੀਂ ਹੋਇਆ ਉਹਦੇ ਨਾਲ?
ਹੋਇਆ ਵਿਆਹ, ਕੰਮ ਨਹੀਂ ਦੇਖਿਆ ਮੈਂ, ਕੰਮ ਕੋਈ ਕਰੇ।
ਤੇ ਆਪਣੇ ਸੁੱਖ ਨਾਲ ਬੱਚੇ ਕਿੰਨੇ ਆ?
ਮੇਰੇ ਸੱਤ।
ਚੱਲ ਉਹ ਵੀ ਕੰਮ ਹੀ ਆ।
ਪੰਜ ਮੁੰਡੇ ਤੇ ਕੁੜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Monty Mann। ਦੋਸਤੋ, ਸਿਰਫ ਦੁਨੀਆ ਦੀ ਇੱਕੋ ਇੱਕ ਇਦਾਂ ਦੀ ਭਾਸ਼ਾ ਜਿਹੜੀ ਬੋਲੀ ਤੇ ਜਾਂਦੀ ਆ ਪਰ ਉਹ ਲਿਖੀ ਨਹੀਂ ਜਾਂਦੀ। ਤੇ ਸਾਨੂੰ ਜਿੱਦਾਂ ਸੁਣਨ ਵਿੱਚ ਆਇਆ ਸੀਗਾ ਵੀ ਇੱਕ ਭਾਸ਼ਾ ਇਦਾਂ ਦੀ ਆ ਜਿਹੜੀ ਬੋਲਦੇ ਆ ਪਰ ਲਿਖੀ ਨਹੀਂ ਜਾਂਦੀ, ਕਿਉਂਕਿ ਉਸ ਭਾਸ਼ਾ ਦਾ ਕੋਈ ਇਸ ਵੇਲੇ ਸਕੂਲ ਨਹੀਂ ਹੈਗਾ। ਇਹ ਭਾਸ਼ਾ ਜਿਹੜੀ ਭਾਰਤ, ਪਾਕਿਸਤਾਨ ਤੇ ਬੰਗਲਾਦੇਸ਼ ਵਿੱਚ ਬੋਲੀ ਜਾਂਦੀ ਆ। ਸੋ ਆਜੋ ਉਹਨਾਂ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਦੀ ਇਹ ਭਾਸ਼ਾ ਆ, ਜਿਹੜੇ ਇਸ ਭਾਸ਼ਾ ਦੇ ਵਾਰਸ ਆ। ਤੁਹਾਡੀ ਗੱਲਬਾਤ ਉਹਨਾਂ ਨਾਲ ਕਰਾਉਂਦੇ ਆ। ਕਿੱਦਾਂ ਭਾਜੀ?
ਠੀਕ ਹੈ ਭਾਈ।
ਭਾਜੀ, ਤੁਹਾਡੀ ਭਾਸ਼ਾ ਜਿਹੜੀ ਆ, ਜਿੱਦਾਂ ਮਤਲਬ ਕਹਿੰਦੇ ਇਹ ਬੋਲੀ ਤੇ ਜਾਂਦੀ ਆ ਪਰ ਲਿਖੀ ਕਾਹਤੇ ਨਹੀਂ ਜਾਂਦੀ ਹੈਗੀ, ਇਹਦੇ ਵਿੱਚ ਕਾਰਨ ਕੀ ਲੱਗਦਾ ਤੁਹਾਨੂੰ?
ਸ਼ੁਰੂ ਤੋਂ ਭਾਈ ਸਾਡੀ ਭਾਸ਼ਾ ਨਹੀਂ ਲਿਖੀ ਜਾਂਦੀ ਹੈ।
ਮਤਲਬ ਤੁਹਾਡਾ ਸਕੂਲ ਸਕਾਲ ਵੀ ਹੈ ਨਹੀਂ ਕੋਈ?
ਕੋਈ ਸਕੂਲ ਨਹੀਂ ਸਾਡਾ ਹੈਗਾ।
ਤੇ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਨ ਵੀ ਨਹੀਂ ਪਾਉਂਦੇ?
ਪੜ੍ਹਨ ਹੁਣ ਜਿੱਦਾਂ ਅਸੀਂ ਪੰਜਾਬ 'ਚ ਰਹਿੰਦੇ ਆ ਨਾ, ਫਿਰ ਪੰਜਾਬੀ ਸਕੂਲ 'ਚ ਪਾਉਂਦੇ ਪੜ੍ਹਨੇ। ਜਿੱਦਾਂ ਹੁਣ ਸਾਡਾ ਸਕੂਲ ਨਹੀਂ, ਜਿੱਦਾਂ ਸਾਡੀ ਭਾਸ਼ਾ ਦਾ ਕੋਈ ਸਕੂਲ ਨਹੀਂ ਹੈਗਾ।
ਠੀਕ ਹੈ ਜੀ। ਦੋਸਤੋ, ਇਹਨਾਂ ਦੀ ਭਾਸ਼ਾ ਦਾ ਕੋਈ ਵੀ ਸਕੂਲ ਹੈ ਨਹੀਂਗਾ, ਕਿਉਂਕਿ ਇਹਨਾਂ ਦੇ ਬੱਚੇ ਜਿਹੜੇ ਜਦੋਂ ਇਹ ਬੋਲਦੇ ਆ ਉਦੋਂ ਹੀ ਇਹ ਭਾਸ਼ਾ ਸਿੱਖ ਜਾਂਦੇ ਆ। ਤੇ ਇਹਨਾਂ ਦੀ ਕੋਈ ਨਾ ਕਿਤਾਬ ਅੱਜ ਤੱਕ ਆ ਤੇ ਨਾ ਹੀ ਕਿਸੇ ਨੇ ਇਹਦੇ ਵੱਲ ਧਿਆਨ ਦਿੱਤਾ ਹੈ ਵੀ ਇਹਨਾਂ ਦੀ ਵੀ ਕੋਈ ਕਿਤਾਬ ਕਤੂਬ ਛਾਪੀ ਜਾਵੇ, ਵਿਚਾਰਿਆਂ ਦੇ ਨਿਆਣੇ ਜਿਹੜੇ ਆ ਉਹ ਇਹਨਾਂ ਦੀ ਭਾਸ਼ਾ ਜਿਹੜੀ ਉਹ ਪੜ੍ਹ ਲਿਖ ਜਾਣ। ਭਾਜੀ, ਮੈਂ ਤੈਨੂੰ ਇੱਕ ਪੁੱਛਣਾ ਚਾਹੁੰਦਾ, ਜਿੱਦਾਂ ਕੋਈ ਤੁਹਾਡੇ ਘਰ ਆਵੇ ਤੇ ਤੁਸੀਂ ਉਹਨੂੰ ਕਹਿਣਾ ਵੀ ਸਾਨੂੰ ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ, ਆਪਣੀ ਭਾਸ਼ਾ 'ਚ ਕਿੱਦਾਂ ਕਹੋਗੇ?
ਸਾਡੀ ਭਾਸ਼ਾ 'ਚ ਮਤਲਬ ਕਹੇ ਵੀ ਅਸੀਂ ਖੁਸ਼ ਹਾਂ ਤੈਨੂੰ ਦੇਖੀ ਨੇ।
ਅਸੀਂ ਖੁਸ਼ ਹਾਂ ਤੈਨੂੰ ਦੇਖੇ ਨੇ।
ਹਾਂ, ਸਾਡੀ ਭਾਸ਼ਾ ਦਾ ਆਹੀ ਕਹਿੰਦੇ ਵੀ ਅਸੀਂ ਤੈਨੂੰ ਖੁਸ਼ ਹਾਂ ਤੈਨੂੰ ਦੇਖੀ ਨੇ।
ਠੀਕ ਹੈ।
ਹਾਂ।
ਤੁਹਾਨੂੰ ਵੀ ਆਉਂਦੀ ਨਿਆਣੇ ਭਾਸ਼ਾ ਬੋਲਣੀ?
ਹਾਂਜੀ।
ਆਹੋ, ਆਉਂਦੀ ਹੈ।
ਤੁਹਾਨੂੰ ਆਉਂਦੀ ਨਿਆਣੇ?
ਹਾਂਜੀ।
ਬੋਲ ਕੇ ਦੱਸੋ ਕੋਈ ਕੁਛ, ਬੋਲ ਕੇ ਦੱਸ ਦੇ।
ਖੁਸ਼ ਹਾਂ ਦੇਖੀ ਨੇ।
ખુશ હે આજ।
ਨਹੀਂ, ਦੱਸ ਦੇ ਫੇਰ ਵੀ।
ਹੁਣ ਮੈਂ
હું ખુશ છું દેખીને બસ।
ਹਾਂ, ਮਤਲਬ ਉਹ ਕਹਿੰਦੇ ਅਸੀਂ ਖੁਸ਼ ਆ, ਇਹਨਾਂ ਦੇ ਕਹਿਣ ਦਾ ਮਤਲਬ। ਤੇ ਇਹ ਭਾਜੀ, ਇਹ ਬੱਚਿਆਂ ਨੂੰ ਜਿੱਦਾਂ ਮਤਲਬ ਕੰਮਕਾਰ, ਮਤਲਬ ਜਿੱਦਾਂ ਤੁਸੀਂ ਕਿੰਨੀ ਕੁ ਸਾਲ ਦੀ ਉਮਰ ਤੋਂ ਕੰਮਕਾਰ ਵਿੱਚ ਪਾ ਦਿੰਦੇ ਆ?
ਕੰਮਕਾਰ ਭਾਜੀ ਦਾ ਸਾਡੇ ਨਾਲ ਦੇਖ ਕੇ ਜਿੱਦਾਂ ਬੱਚੇ, ਜਿੱਦਾਂ ਅਸੀਂ ਕੰਮ ਕਰਦੇ ਆ, ਉਹ ਹਿਸਾਬ ਨਾਲ ਸਾਡੇ ਨਾਲ ਹੀ ਕੰਮ ਕਰਨ ਲੱਗ ਜਾਂਦੇ ਆ।
ਮਤਲਬ ਜਿੱਦਾਂ ਤੁਸੀਂ ਜੇ ਮਤਲਬ ਹੁਣ ਕਿਤੇ ਜਾਂਦੇ ਆ, ਜਿੱਦਾਂ ਲਾ ਲਾ ਵੀ ਭਾਂਡੇ ਵੀ ਦੇਣ ਜਾਂ ਕੋਈ ਵੀ
ਸਮਾਨ ਵੇਚਣ ਜਾਂਦੇ ਆ ਨਾ, ਮਤਲਬ ਦੇਖ ਕੇ ਸਾਨੂੰ ਇਦਾਂ ਆਪ ਹੀ ਨਿਆਣੇ ਨਾਲ ਹੀ ਲੱਗ ਜਾਂਦੇ ਕੰਮ ਤੇ ਸਾਡੇ।
ਤੇ ਤੁਹਾਡਾ ਬੱਚਾ ਕੋਈ ਵੀ ਸਰਕਾਰੀ ਨੌਕਰੀ ਤੇ ਲੱਗਾ ਅਜੇ ਤੱਕ ਕਿ ਨਹੀਂ?
ਕੋਈ ਨਹੀਂ ਲੱਗਿਆ ਭਾਈ।
ਕੋਈ ਵੀ ਨਹੀਂ?
ਕੋਈ ਵੀ ਨਹੀਂ।
ਦੋਸਤੋ, ਇੱਕ ਇਹ ਪਰਿਵਾਰ ਇਦਾਂ ਦੇ ਆ ਜਿਨ੍ਹਾਂ ਦਾ ਕੋਈ ਵੀ ਬੰਦਾ ਜਾਂ ਕੋਈ ਵੀ ਬੀਬੀ ਕੋਈ ਵੀ ਸਰਕਾਰੀ ਨੌਕਰੀ ਦੇ ਵਿੱਚ ਹੈ ਨਹੀਂਗੀ, ਕਿਉਂਕਿ ਇਹਨਾਂ ਦੇ ਪੜ੍ਹਨ ਲਿਖਣ ਵਿੱਚ ਜਿਹੜੀ ਦਿੱਕਤ ਆਉਂਦੀ ਆ, ਕਿਉਂਕਿ ਸਾਰੀ ਦਿਹਾੜੀ ਢਿੱਡ ਜਿਹੜੇ ਢਿੱਡ ਭਰਨ ਦੇ ਲਾਲੇ ਪਏ ਰਹਿੰਦੇ ਆ। ਤੇ ਇਹਨਾਂ ਵਿਚਾਰਿਆਂ ਨੇ ਕਿੱਥੋਂ ਆਪਣਾ ਮਤਲਬ ਬੱਚਿਆਂ ਨੂੰ ਪਾਉਣਾ ਆ, ਇਹਨਾਂ ਨੇ ਪੜ੍ਹਨ ਪਾਉਣਾ ਆ, ਪੜ੍ਹਨ ਲਿਖਾ ਕੇ ਉਹਨਾਂ ਨੂੰ ਵਧੀਆ ਇੱਕ ਅਫਸਰ ਬਣਾਉਣਾ ਆ। ਇਹਨਾਂ ਦੇ ਭਾਗਾਂ ਵਿੱਚ ਉਹ ਚੀਜ਼ ਹੈ ਨਹੀਂਗੀ। ਹੁਣ ਇੱਧਰ ਕੋਈ ਗੱਲ ਕਰਦੇ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਤੇ ਤੁਹਾਨੂੰ ਜਦੋਂ ਮਤਲਬ ਤੁਸੀਂ ਬੱਚੇ ਆ, ਇਹਨਾਂ ਨੂੰ ਭਾਸ਼ਾ ਇਹ ਸਿਖਾਲਦੇ ਕਿੱਦਾਂ ਆ? ਜਿੱਦਾਂ ਤੁਹਾਡੇ ਵੱਲ ਦੇਖ ਦੇਖ ਕੇ ਸਿੱਖ ਜਾਂਦੇ ਆ?
ਹਾਂ, ਇਹ ਸਾਡੇ ਆਪਣੇ ਖੂਨ 'ਚ ਹੀ ਹੁੰਦੀ।
ਇਹ ਖੂਨ 'ਚ ਹੀ ਹੁੰਦੀ ਆ। ਜਿੱਦਾਂ ਜਿੱਦਾਂ ਬੱਚੇ ਵੱਡੇ ਹੋਈ ਜਾਂਦੇ, ਉਦਾਂ ਉਦਾਂ ਸਿੱਖੀ ਜਾਂਦੇ।
ਸਿੱਖੀ ਜਾਂਦੇ ਹੈਗੇ।
ਤੇ ਤੁਹਾਡੇ ਇੱਕ ਮੈਂ ਉਹ ਵੀ ਸੁਣਿਆ ਸੀ ਭਾ ਤੋਂ ਵੀ ਜਿੱਦਾਂ ਤੁਹਾਡੇ ਵਿਆਹ ਹੁੰਦਾ, ਉਹ ਕਿੱਦਾਂ ਵੱਟਾ ਸੱਟਾ ਕਰਦੇ ਹੋ, ਕਿੱਦਾਂ?
ਸਾਡੇ ਵੱਟਾ ਸੱਟਾ ਹੁੰਦਾ ਹੈਗਾ ਸਾਡੇ, ਮੈਂ ਆਪਣੇ ਮੇਰੇ ਭਰਾ ਨੂੰ।
ਤੂੰ ਦੱਸ ਦੇ ਭਾਈ।
ਸਾਡੇ ਭਾਜੀ ਜਿੱਦਾਂ ਵਿਆਹ ਬਾਰੇ ਦੱਸਣਾ ਹੋਵੇ ਤਾਂ ਜਿੱਦਾਂ ਮੰਨ ਲਾ ਹੁਣ ਜਿੱਦਾਂ ਸਾਡੇ ਮੇਰਾ ਵਿਆਹ ਕਰਨਾ ਤਾਂ ਮੇਰੀ ਭੈਣ ਅਗਲੇ ਉਹਨੂੰ ਵਿਆਹਣੀ, ਮੇਰੇ ਭਰਾ ਨੂੰ, ਉਹਦੀ ਭੈਣ ਮੈਂ ਵਿਆਹਣੀ ਹੈਗੀ। ਜੇ ਮੰਨ ਲੈ ਸਾਡੇ ਮੇਰੇ ਭੈਣ ਹੈ ਵੀ ਨਹੀਂ ਤੇ ਮੈਂ ਕੱਲਾ ਕੱਲਾ ਭਰਾ ਹੈਗਾ, ਤਾਂ ਮੈਨੂੰ 8 ਸਾਲ ਸਹੁਰਿਆਂ ਦੇ ਰਹਿਣਾ ਪੈਣਾ। 8 ਸਾਲ ਹਾਂ, ਘਰ ਜਵਾਈ ਬਣ ਕੇ, ਲਿਖ ਲਿਖਾਈ ਪੱਕੀ ਕਰਕੇ।
ਘਰ ਜਵਾਈ ਬਣ ਕੇ। ਅੱਛਾ।
ਸਰਕਾਰੀ ਕਾਗਜ਼ ਤੇ ਲਿਖ ਲਿਖਾਈ ਸਾਈਨ ਸੂਨ ਕਰਕੇ ਗਵਾਹ ਪਾ ਕੇ ਵੀ 8 ਸਾਲ ਉੱਥੇ ਰਹਿਣਾ ਤੇ ਜੋ ਵੀ ਟੂਮ ਸੱਲਾ ਘਰ-ਬਾਰ ਜੋ ਵੀ ਆਪਾਂ ਰੇੜਾ ਰੂੜਾ ਦੇਣਾ, ਸਾਰਾ ਕੁਝ ਮੈਂ ਹੀ ਖਰਚਾ ਕਰਨਾ।
ਮਤਲਬ ਮੁੰਡੇ ਨੂੰ ਖਰਚਣਾ ਪੈਂਦਾ।
ਜੇ ਨਾ ਦੋਸਤੋ, ਮੇਰੇ ਭੈਣ ਹੋਵੇ ਤਾਂ।
ਹਾਂ, ਮਤਲਬ ਇਹਨਾਂ ਦੇ ਜੇ ਘਰ ਵਿੱਚ ਏਦਾਂ ਧੀ ਹੈ ਨਹੀਂ, ਮੁੰਡਾ ਮੁੰਡਾ ਹੀ ਹੈ ਨਾ, ਤੇ ਉਹਨੂੰ ਜਿਹੜਾ ਵਿਆਹ ਦਾ ਖਰਚਾ ਆਪ ਹੀ ਕਰਨਾ ਪੈਂਦਾ, ਲੱਖ 1.5 ਲੱਖ ਰੁਪਈਆ ਜੋ ਵੀ ਲੱਗਦਾ, ਪਤਾ ਨਹੀਂ ਕਿੱਦਾਂ ਵਿਚਾਰੇ ਕਰਦੇ ਹੋਊਗੇ। ਤੇ ਜੇ ਭਾਜੀ ਪੈਸੇ ਨਾ ਹੋਣ, ਫਿਰ ਬੰਦਾ ਕੁਆਰਾ ਵੀ ਰਹਿ ਜਾਂਦਾ?
ਪੈਸੇ ਭਾਜੀ ਮੰਨ ਲੈ ਕੋਈ ਜਿੱਦਾਂ ਮੰਗਣੀ ਪਾ ਕੇ ਵੀ ਪੈਸਿਆਂ ਤੋਂ ਬਿਨਾਂ ਵਿਆਹ ਨਹੀਂ ਹੋ ਸਕਦਾ। ਮੰਨ ਲੈ ਦਾਜ ਹੋਣਾ ਚਾਹੀਦਾ, ਸੋਨਾ ਦੇਣਾ ਪੈਂਦਾ, ਟੂਮ ਛੱਲਾ ਜੋ ਵੀ ਕੁੜੀ ਨੂੰ ਦੇਣਾ ਪੈਂਦਾ ਨਾ। ਪਰ ਜਿੱਦਾਂ ਕੋਈ ਵੀ ਜੇ ਨਾ ਵੀ ਹੋਵੇ ਨਾ ਕੋਈ ਹੈਲਪ ਕਰਨ ਵਾਲਾ, ਉਹ ਹਜੇ ਬੈਠੇ ਵੀ ਕੁਆਰੇ।
ਕੁਆਰੇ ਬੈਠੇ ਵੀ ਆ ਨਾ।
ਬੈਠੇ ਵੀ ਆ ਜੀ।
ਤੇ ਮਤਲਬ ਜੇ ਜਿੱਦਾਂ ਲਾ ਲਾ ਵੀ ਤੂੰ ਆਪਣੀ ਘਰ ਵਾਲੀ ਆ ਤੇਰੀ, ਤੂੰ ਆਪਣੀ ਘਰ ਵਾਲੀ ਦੇ ਇੱਧਰ ਚਪੇੜ ਮਾਰਤੀ ਤੇ ਉੱਧਰ ਤੈਨੂੰ ਫੇਰ ਡਰ ਹੋਊਗਾ ਵੀ ਤੇਰੀ ਭੈਣ ਦੇ ਵੀ ਪੈ ਜਾਣੀ ਹੈ?
ਹਾਂ। ਹਾਂਜੀ ਭਾਈ, ਜਿਹੜਾ ਸਾਡਾ ਆਟੇ ਵੱਟੇ ਦਾ ਸੌਦਾ ਹੁੰਦਾ ਵਿਆਹ ਦਾ, ਉਹਦੇ ਵਿੱਚ ਹੁੰਦਾ ਏ। ਮੰਨ ਲੈ ਮੈਂ ਆਪਣੇ ਘਰ ਦੀ ਨਾਲ ਲੜ ਕੇ ਜਿੱਦਾਂ ਉਹਨੂੰ ਕੱਢ ਦੂੰਗਾ, ਤਾਂ ਉਹ ਵੀ ਮੇਰੀ ਭੈਣ ਨੂੰ ਕੱਢ ਸਕਦੇ, ਮੇਰੇ ਕੋਲ ਵਾਪਸ ਭੇਜ ਸਕਦੇ ਆ।
ਮਤਲਬ ਉਹਨਾਂ ਨੂੰ ਡਰ ਵੀ ਹੁੰਦਾ ਹਨਾ।
ਡਰ ਹੁੰਦਾ ਇੱਕ ਦੂਜੇ ਨੂੰ ਸਾਡੇ।
ਤੇ ਦੋਸਤੋ ਦੇਖ ਲਓ, ਇਹਨਾਂ ਦੇ ਇਦਾਂ ਵਿਆਹ ਹੁੰਦੇ। ਚਲੋ ਅੱਗੇ ਚੱਲਦੇ ਆਂ। ਯਾਰ ਸ਼ਰਮਾਉਣਾ ਕਾਹਦੇ ਆ ਉਸਤਾਦ?
ਹੈਂ?
ਰਿਸ਼ਤਾ ਕਰਾਉਣਾ ਤਾਂ ਸ਼ਰਮਾਉਣਾ?
ਹੂੰ।
ਕਹਿੰਦਾ ਹੂੰ, ਆ। ਆ ਜਾਓ ਦੋਸਤੋ, ਅੱਗੇ ਚੱਲਦੇ ਆ, ਹੁਣ ਤੁਹਾਨੂੰ ਦਿਖਾਲਦੇ ਆ। ਇੱਧਰ ਆਂਟੀ ਹੁਣੀ ਬੈਠੇ ਆ।
ਪੀ ਰਹੀ ਕਿ ਮੈਂ ਮਰੀ ਗਿਆ ਕੰਮ ਕਰੀ ਕਰੀ। ਮਰ ਗਏ ਸੀ ਕੰਮ ਕਰੀ ਕਰੀ ਨਾ ਰੰਗਾ। ਮਰ ਗਏ।
ਕੰਮ ਕਰਦੇ ਕਰਦੇ ਮਰ ਗਏ? ਕੀ ਹੋਇਆ, ਅੰਕਲ ਨਹੀਂ ਕਰਦਾ ਕੰਮ?
ਕੁਛ ਨਹੀਂ ਕਰਦਾ, ਵਿਹਲਾ ਹੀ।
ਤੇ ਇਹ ਫੇਰ ਕਿੱਦਾਂ ਮਤਲਬ ਇਹਦੇ ਮਤਲਬ ਜਿੱਦਾਂ
ਬੁੱਢਾ ਹੋ ਗਿਆ ਕਹਿੰਦਾ।
ਬੁੱਢਾ, ਜਵਾਨੀ ਵੇਲੇ ਕੀਤਾ ਕੰਮ?
ਕੀ ਪਤਾ।
ਆਇਆ ਤੇਰਾ ਵਿਆਹ ਨਹੀਂ ਹੋਇਆ ਉਹਦੇ ਨਾਲ?
ਹੋਇਆ ਵਿਆਹ, ਕੰਮ ਨਹੀਂ ਦੇਖਿਆ ਮੈਂ। ਕੰਮ ਕੋਈ ਕਰੇ।
ਤੇ ਆਪਣੇ ਸੁੱਖ ਨਾਲ ਬੱਚੇ ਕਿੰਨੇ ਆ?
ਮੇਰੇ ਸੱਤ।
ਚੱਲ ਉਹ ਵੀ ਕੰਮ ਹੀ ਆ।
ਪੰਜ ਮੁੰਡੇ ਤੇ ਦੋ ਕੁੜੀਆਂ।
ਪੰਜ ਮੁੰਡੇ ਤੇ ਸਾਰਾ ਦਿਨ ਵਿਹਲਾ?
ਵਿਹਲਾ ਹੀ ਰਹਿੰਦਾ ਸਾਰਾ ਦਿਨ। ਕੁਛ ਨਹੀਂ ਕਰਦਾ।
ਤੇ ਆਹ ਹੁੱਕਾ ਜਦੋਂ ਆਓ ਇਹਦੇ ਵੱਲ ਦੇਖੋ, ਇਹ ਹੁੱਕਾ ਹੀ ਪੀਂਦਾ ਰਹਿੰਦਾ।
ਪੀਂਦਾ, ਪੀਂਦਾ।
ਲਾਈਟ ਘੱਟ ਹੈਗੀ ਅੱਖਾਂ ਦੀ।
ਲਾਈਟ ਇਹਦੀ ਘੱਟ।
ਅੱਖਾਂ ਦੀ ਲਾਈਟ ਘੱਟ ਹੈਗੀ।
ਅੱਛਾ, ਅੱਖਾਂ ਦੀ ਲਾਈਟ ਘੱਟ ਆ, ਮਤਲਬ ਮੂੰਹ ਦੀ ਜਿਹੜੀ ਉਹ ਨਹੀਂ ਸ਼ਕਤੀ ਘੱਟ ਹੈਗੀ, ਮਤਲਬ ਸੂਟਾ ਪੂਰਾ ਖਿੱਚ ਲੈਂਦਾ।
ਸ਼ੁਰੂ ਤੋਂ ਪੀਂਦਾ ਪੀਂਦਾ।
ਲੈਂਸ ਵੀ ਦੋ ਵਾਰੀ ਪਵਾਏ।
ਲੈਂਸ ਕਾਹਦੇ, ਅੱਖਾਂ ਦੇ?
ਅੱਖਾਂ ਦੇ। ਹੋਰ ਕੀ ਹੁੰਦੀ ਪ੍ਰੋਬਲਮ?
ਬੁੱਢਾ ਬੰਦਾ ਹੋ ਗਿਆ ਮੈਂ ਹੁਣ।
ਲੈਂਸ ਦਾ ਹੀ ਹੁੰਦਾ, ਉਹ ਲੈਂਸ ਤਾਂ ਪਾ ਤੇ।
ਹਾਂ, ਆਂਟੀ ਨੇ ਇਹਦੇ ਲੈਂਸ ਪਵਾਏ ਆ।
ਮੇਰੇ ਪਾਏ ਨਹੀਂ, ਮੈਂ ਤਾਂ ਵੀ ਕੰਮ ਸਾਰਾ।
ਨਹੀਂ, ਨਹੀਂ, ਇਹਦੇ ਲੈਂਸ ਪਵਾਤੇ ਆਂਟੀ ਨੇ।
ਹਾਂ। ਅਸਲ 'ਚ ਏਦਾਂ ਗੱਲ ਹੈ ਨਾ, ਮੇਰੀ ਉਮਰ ਜ਼ਿਆਦਾ ਹੈਗੀ, 75 ਸਾਲ ਦੀ ਉਮਰ ਹੈ।
ਤੇਰੀ?
ਹਾਂ, ਏਦਾਂ ਗੱਲ।
ਮਤਲਬ 7500 ਸਾਲ ਦਾ ਹੋ ਚੱਲਾ ਤੂੰ।
ਹਾਂ, ਹੋ ਗਿਆ। ਵਾਧੂ ਹੋਇਆ।
ਤੁਹਾਡੀ ਕਿੰਨੀ?
ਇਹਦੀ 20 ਸਾਲ ਘੱਟ ਹੈ।
20 ਸਾਲ ਘੱਟ? ਮਤਲਬ ਜਦੋਂ ਤੂੰ 20 ਸਾਲਾਂ ਦਾ ਸੀ, ਤੂੰ ਐਨ ਪੂਰਾ ਜਵਾਨੀ ਵਿੱਚ ਸੀ, ਉਦੋਂ ਆਂਟੀ ਦਾ ਜਨਮ ਹੋਇਆ ਸੀ।
ਹੋਇਆ ਸੀ। ਚੁੱਪ, ਮੈਂ ਨਹੀਂ।
ਉਹਦੀ ਛੋਟੀ ਜਿਹੀ ਸੀਗੀ।
ਐਡੀ ਕੁ।
25 ਸਾਲਾਂ ਦਾ ਸੀਗਾ ਜਦ।
ਜਦ ਤੂੰ 25, ਮਤਲਬ ਇਹ 5 ਦੀ ਸੀ। ਤੇ ਤੁਹਾਡੀ ਹੋਈ ਲਵ ਮੈਰਿਜ ਹੋਈ ਆ ਜਾਂ ਕਿੱਦਾਂ?
ਹਾਂ, ਲਵ ਮੈਰਿਜ।
ਵਿਆਹ ਹੋਇਆ।
ਵਿਆਹ ਹੋਇਆ, ਲਵ ਆ ਕਹੀ ਜਾਂਦੀ ਲਵ ਮੈਰਿਜ, ਸੋਚ ਲਓ।
ਵਿਆਹ ਹੋਇਆ।
ਵਿਆਹ ਹੋਇਆ। ਹਾਂ ਦੋਸਤੋ।
ਬੇਦੀ ਕੱਢ ਕੇ, ਹਾਂ। ਬੇਦੀ ਕੱਢ ਕੇ ਤੇ ਫੇਰੇ ਉੱਪਰ ਦੀ ਲਏ ਸੱਤ।
ਸੱਤ ਫੇਰੇ ਲਏ, ਫੇਰ ਇਹਨੂੰ ਘਰ ਨੂੰ ਲੈ ਆਇਆ।
ਹਾਂ, ਮੈਂ ਹੱਥ ਪੀਲੇ ਕਰਾਏ।
ਅੱਛਾ।
ਹਾਂ, ਹਲਦੀ ਨਾਲ।
ਤੇ ਤੁਹਾਡਾ ਵੱਟਾ ਸੱਟਾ ਵੀ ਹੋਇਆ?
ਵੱਟਾ ਸੱਟਾ ਹੋਇਆ।
ਵੱਟਾ ਹੀ ਹੋਇਆ।
ਦੋਨਾਂ ਦਾ?
ਹਾਂ।
ਇਹਦੀ ਭੈਣ ਮੇਰੇ ਚ ਭਰਾ ਦੇ ਤੇ ਮੈਂ ਇਹਦੇ ਘਰ ਵੱਟੇ ਸੱਟੇ ਚ।
ਇਹ ਮਤਲਬ ਤੁਹਾਡੇ ਸ਼ੁਰੂ ਤੋਂ ਹੀ ਪ੍ਰਥਾ ਚੱਲੀ ਆਉਂਦੀ ਹੈ?
ਸ਼ੁਰੂ ਤੋਂ।
ਪਹਿਲਾਂ ਚੱਲੀ ਆਉਂਦੀ ਹੈ।
ਤੇ ਤੁਸੀਂ ਆਪਣੇ ਬੱਚਿਆਂ ਨੂੰ ਏਦਾਂ ਮਤਲਬ ਪੜ੍ਹਾਈ ਲਿਖਾਈ ਦਾ ਨਹੀਂ ਕੋਈ ਹੈਗਾ ਸਾਧਨ?
ਇੱਕ ਥਾਂ ਰਹੀਏ ਤਾਂ
ਕਿੱਥੇ ਕਰਾਈਏ? ਹੁਣ ਬੈਠੇ ਹੈਗੇ, ਪਹਿਲਾਂ ਤਾਂ ਰਹਿੰਦੇ ਹੀ ਨਹੀਂ ਸੀਗੇ।
ਇੱਕ ਥਾਂ ਰਹੀਏ ਤਾਂ
ਗਲੀਆਂ ਦੇ ਵਿੱਚ ਬਾਲਟੀਆਂ, ਡਰਾਮੀਆਂ ਏਦਾਂ ਬਣਾਉਂਦੇ ਫਿਰਦੇ ਸੀ।
ਨੱਠ ਭੱਜ ਕੇ ਇੱਕ ਮੁੰਡਾ ਉਹਨੂੰ ਕੋਈ ਨੌਕਰੀ ਨਹੀਂ ਮਿਲੀ ਬੱਚੇ।
ਹੁਣ ਕਿੱਥੇ ਆ ਪੁੱਤ?
ਅੱਛਾ, ਮੁੰਡਾ ਨੱਠ ਭੱਜ ਕੇ ਪੜ੍ਹਾ ਲਿਆ ਸੀ, ਮਤਲਬ ਇੱਕ 10 ਪੜ੍ਹਾਇਆ ਸੀ?
ਹਾਂ, ਨੌਕਰੀ ਨਹੀਂ ਮਿਲੀ, ਓਦਾਂ ਹੀ ਹੁਣ ਵਿਆਹ ਦਿੱਤਾ ਉਹਨੂੰ।
ਉਹ ਠੀਕ ਹੈ ਜੀ। ਆ ਦੋਸਤੋ, ਸੋ ਆ ਇੱਕ ਕੱਲੀ ਇੱਕ ਏਦਾਂ ਦੀ ਭਾਸ਼ਾ ਜਿਹਦੇ ਵਿੱਚ ਕਹਿੰਦੇ ਆ ਵੀ ਕੋਈ ਲਿਖਤੀ ਰੂਪ ਵਿੱਚ ਉਹ ਭਾਸ਼ਾ ਹੈ ਨਹੀਂ ਗੀ, ਤੇ ਸਿਰਫ ਉਹ ਜਿਹੜੀ ਬੋਲਣ ਦੇ ਵਿੱਚ ਆਉਂਦੀ ਆ, ਨਿਆਣੇ ਇਹਨਾਂ ਦੇ ਬੋਲਦੇ ਵੀ ਆ। ਤੇ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਨਹੀਂ ਭਾਜੀ ਪੜ੍ਹੇ?
ਨਹੀਂ।
ਹਾਂਜੀ?
ਨਹੀਂ।
ਤੁਹਾਡੀ ਉਮਰ ਕਿੰਨੀ ਆ?
13 ਸਾਲ।
ਵਿਆਹ ਹੋ ਗਿਆ ਤੇਰਾ ਕਿ ਨਹੀਂ?
ਨਹੀਂ।
ਤਿਆਰੀ ਆ ਓਦਾਂ? ਨਹੀਂ, ਮੁੱਛਾਂ ਮਾਛਾਂ ਤਾਂ ਆ ਗਈਆਂ ਤੇਰੇ।
ਹਾਂ।
ਆ ਗਈਆਂ? ਅੱਛਾ, ਠੀਕ ਹੈ। ਅੱਛਾ, ਮਤਲਬ ਤੈਨੂੰ ਵੀ 8 ਸਾਲ ਉੱਥੇ ਰਹਿਣਾ ਪੈਣਾ ਕੁੜੀ ਕੇ?
ਹਾਂ।
ਇਹਦੇ ਵੀ ਭੈਣ ਹੈ ਨਹੀਂ ਗੀ, ਕਹਿੰਦੇ ਇਹਨੂੰ ਵੀ 8 ਸਾਲ ਉੱਥੇ ਕੁੜੀ ਕੇ ਘਰ ਰਹਿਣਾ ਪੈਣਾ ਹੈ। ਉਹ ਇੱਕ ਮੁੰਡਾ ਹੋਰ ਆ, ਉਹਨੂੰ ਵੀ 8 ਸਾਲ ਉੱਥੇ ਰਹਿਣਾ ਪੈਣਾ ਘਰ ਜਵਾਈ ਬਣ ਕੇ, ਫੇਰ ਇਹਨਾਂ ਦਾ ਵਿਆਹ ਹੋਣਾ ਆ। ਦੋਸਤੋ, ਆਹ ਦੇਖ ਲਓ ਦੋਸਤੋ, ਇਹ ਜਿੱਦਾਂ ਵੀ ਇਹਨਾਂ ਦੇ ਚਲੋ ਰੀਤੀ ਰਿਵਾਜ ਆ, ਜਿੱਦਾਂ ਵੀ ਸਿਸਟਮ ਚੱਲਦਾ ਆਉਂਦਾ ਆ, ਪਿੱਛੋਂ ਹੀ ਏਦਾਂ ਹੀ ਚੱਲਿਆ ਆਉਂਦਾ ਤਾਂ ਗਾਂਹ ਵੀ ਓਦਾਂ ਹੀ ਚੱਲੀ ਜਾਂਦਾ, ਕਿਉਂਕਿ ਪੜ੍ਹਾਈ ਲਿਖਾਈ ਨਾ ਹੋਣ ਦੇ ਕਾਰਨ ਇਹ ਸਿਸਟਮ ਨੂੰ ਨਾ ਕੋਈ ਬਦਲ ਸਕਿਆ, ਨਾ ਕੋਈ ਬਦਲਣ ਵਾਲਾ ਹੋਇਆ ਆ। ਜਿੱਦਾਂ ਪਿੱਛੋਂ ਤੁਰਿਆ ਆਉਂਦਾ, ਜੋ ਮਤਲਬ ਇਹਨਾਂ ਦੀਆਂ ਮੂੰਹ ਜ਼ਬਾਨੀ ਕਿਤਾਬਾਂ ਵਿੱਚ ਲਿਖਿਆ, ਉਹ ਓਦਾਂ ਹੀ ਚੱਲਣ ਡਿਆ ਆ। ਹਾਂ ਦੋਸਤੋ, ਮੈਂ ਤੁਹਾਡਾ ਆਪਣਾ Monty Mann, ਇੰਨੀਆਂ ਗੱਲਾਂ ਕਰਦੇ ਹੋਏ ਤੁਹਾਡੇ ਤੋਂ ਮੰਗਦਾ ਹਾਂ ਇਜਾਜ਼ਤ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤਾਂ ਕਿ ਗਾਂਹ ਵੀ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ ਜੀ। ਧੰਨਵਾਦ।